ਦੋਸਤੋ, ਆਹ ਬੰਦਾ ਇੰਡੀਆ ਤੋਂ ਕੈਨੇਡਾ ਦੇ ਵੈਂਕੂਵਰ ਸ਼ਹਿਰ ਵਿੱਚ ਇਹਦੀ ਫਲਾਈਟ ਸੀ ਤੇ ਜਹਾਜ਼ ਵਿੱਚ ਇਹ ਛੇੜਦਾ ਸੀ ਕੁੜੀਆਂ, ਤੇ ਜਦੋਂ ਕੁੜੀਆਂ ਨੇ ਇਹਦੀ ਕੰਪਲੇਨ ਕਰਤੀ ਤਾਂ ਅਗਲਿਆਂ ਏਅਰਪੋਰਟ ਤੇ ਹੀ ਡੱਕ ਲਿਆ। ਫਿਰ ਏਅਰਪੋਰਟ ਤੇ ਹੀ ਡੱਕ ਲਿਆ ਤੇ ਉੱਥੋਂ ਹੀ ਇਹਨੂੰ ਵਾਪਸ ਵੈਂਕੂਵਰ ਦੇ ਏਅਰਪੋਰਟ ਤੋਂ ਪੰਜਾਬ ਨੂੰ ਡਿਪੋਰਟ ਕਰ ਦਿੱਤਾ। ਜੀ ਹਾਂ ਦੋਸਤੋ, ਇਸ ਨੂੰ ਕੁੜੀਆਂ ਛੇੜਨੀਆਂ ਪਈਆਂ ਬਹੁਤ ਮਹਿੰਗੀਆਂ ਤੇ ਪਤੰਦਰ ਆਪਣੇ ਹੀ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਬੈਠਾ। ਆਓ ਤੁਹਾਨੂੰ ਸੁਣਾਉਂਦੇ ਹਾਂ ਜਿਨ੍ਹਾਂ ਨੇ ਅੱਖੀਂ ਦੇਖਿਆ ਇਹ ਸਾਰਾ ਕੁਝ।
ਆਹ ਬੰਦਾ ਜੀ ਏਅਰ ਇੰਡੀਆ ਚ ਆਇਆ ਸਾਡੇ ਨਾਲ ਤੇ ਕੁੜੀਆਂ ਨੂੰ ਛੇੜ ਬੈਠਾ ਤੇ ਉਹ ਇਕੱਠਾ ਕਰਕੇ ਬਿਠਾ ਲਿਆ ਅਗਲਿਆਂ ਨੇ। ਏਅਰਪੋਰਟ ਤੋਂ ਚੜ੍ਹੂ ਹੁਣ ਬੈਗ, ਹੁਣ ਕਰਦਾ ਮਿੰਨਤਾਂ। ਉਹ ਬੈਠਾ, ਪਹਿਲੀ ਵਾਰੀ ਆਇਆ ਵਿਚਾਰਾ।